ਡੱਲੇਵਾਲ ਸਾਹਿਬ ਨੂੰ ਆਪਾਂ ਅਪੀਲ ਕਰੀਏ ਕਿ ਮੈਡੀਕਲ ਲੈ ਲੇ ਜ਼ਰੂਰ। ਸਹਿਮਤੀ ਹੈ ਇਸ ਗੱਲ ਤੇ?
ਕਰਨੀ ਚਾਹੀਦੀ ਹੈ। ਸਾਰੇ ਹੱਥ ਖੜੇ ਕਰੋ ਜੀ, ਦੱਸਿਓ।
ਤੁਹਾਡੀ ਸਹਿਮਤੀ ਜ਼ਰੂਰ ਹੈ ਸਾਰਿਆਂ ਦੀ?
ਸਹਿਮਤ ਆਂ ਜੀ, ਸਹਿਮਤ ਆਂ ਜੀ।
ਬੋਲੇ ਸੋ ਨਿਹਾਲ।
पहले डल्लेवाल,
पहले डल्लेवाल जी, फिर भावें उठेंगे।
पहले डल्लेवाल जी उठे, फिर हम उठेंगे।
ਬਹੁਤ ਵਧੀਆ, ਦੇਖੋ ਸੁਝਾਅ ਹੈ ਇਹਨਾਂ ਦਾ। ਅਸੀਂ ਇਸ ਇਸ਼ੂ ਤੇ ਤੁਹਾਡੇ ਵਾਲੇ ਤੇ, ਤੁਸੀਂ ਐਵੇਂ ਜਿਕਰੀ ਜਚਿਆ ਰਹਿਣਾ, ਕਿਸੇ ਨੇ ਕੁਛ ਨਹੀਂ ਛਕਣਾ। ਆਪਾਂ ਕੱਲ ਨੂੰ ਫੋਰਮ ਦੀ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਜੋ ਫੈਸਲਾ ਹੋਊਗਾ, ਜੋ ਡੱਲੇਵਾਲ ਸਾਹਿਬ ਨੇ ਕਿਹਾ ਬਈ ਭਾਈ ਉਹਨਾਂ ਨੂੰ ਉਠਾਓ, ਜੇ ਉਹਨੇ ਕਿਹਾ ਵੀ ਬੈਠੇ ਆ, ਮੈਂ ਵੀ ਬੈਠਾ, ਉਹ ਫੈਸਲਾ ਕੀ ਕਹਿਣਗੇ, ਫੈਸਲਾ ਡੱਲੇਵਾਲ ਸਾਹਿਬ ਦਾ ਹੀ ਹੋਊਗਾ। ਪਰ ਤੁਹਾਡੇ ਨਾਲੋਂ ਜ਼ਿਆਦਾ ਚਿੰਤਾ ਤੁਹਾਡੀ ਉਹਨੂੰ ਹੈਗੀ ਆ। ਆਪਾਂ ਨੂੰ ਕਿੰਨੀ ਤਕਲੀਫ ਆਈ ਹੈ, ਦੇਖੋ, 4 ਦਿਨ ਹੋਏ ਨੇ, ਉਹਨੂੰ 54 ਦਿਨ ਹੋਏ ਨੇ, ਤੇ 54 ਦਿਨ ਵਾਲਾ ਵੀ ਹਜੇ ਕਹਿੰਦਾ ਵੀ ਉਹਨਾਂ ਨੂੰ ਸਹਿਮਤੀ ਲਓ, ਮੈਂ ਨਹੀਂ। ਆਪਾਂ ਕਰੜੇ ਰੱਖੀਏ, ਤੁਹਾਡੇ ਹੌਸਲੇ ਨੇ ਸਾਰਾ ਕੁਝ ਕੀਤਾ। ਮੈਂ ਇੰਨੀ ਕੁ ਜ਼ਿਆਦਾ ਸਮਾਂ ਨਾ ਲੰਮਾ ਬੋਲਾਂ। ਇਹ ਆਪਣੀ ਸਹਿਮਤੀ ਅਸੀਂ ਕਹਿ ਦਈਏ, ਕੱਲ ਨੂੰ ਮੀਟਿੰਗ ਕਰਾਂਗੇ ਸੁਬਾਹ, ਮੀਟਿੰਗ ਕਰਕੇ 12 ਵਜੇ ਨੂੰ ਤੁਹਾਨੂੰ ਫੈਸਲਾ ਦੱਸ ਦਿਆਂਗੇ। ਜੋ ਵੀ ਹੋਇਆ, ਉਹ ਵੀ ਪ੍ਰਵਾਨਗੀ ਡੱਲੇਵਾਲ ਸਾਹਿਬ ਤੋਂ ਲੈ ਲਾਂਗੇ। ਠੀਕ ਹੈ, ਇੰਨੀ ਕੁ ਵਧੀਆ ਜਿੰਨੀ ਤੁਹਾਡੀ ਜੱਦੋ-ਜਹਿਦ ਨੇ ਜਿੱਥੋਂ ਤੱਕ ਆ ਕੇ ਲੈ ਕੇ ਆਏ ਆ। ਅਖੀਰ ਜਿਹੜੀ ਲੋਕਾਂ ਦੀ ਭਾਵਨਾ ਸੀ, ਲੋਕਾਂ ਨੇ ਮੈਸੇਜ ਕੀਤੇ ਆਪਾਂ ਨੂੰ ਬਈ ਜਿਹੜੀ ਉੱਥੇ ਲੀਡਰਸ਼ਿਪ ਹੈ, ਆਪਣੇ ਫੋਰਮ ਦੀ ਲੀਡਰਸ਼ਿਪ, ਇਹਦੇ ਲੋਕ ਥੱਲੇ ਕਮੈਂਟ ਕਰਦੇ ਹੁੰਦੇ ਸੀ। ਉਹਨਾਂ ਨੇ ਅਪੀਲ ਕੀਤੀ ਬਹੁਤਿਆਂ ਨੇ ਤਾਂ ਵੀ ਮੰਗਾਂ ਛੱਡੋ, ਡੱਲੇਵਾਲ ਨੂੰ ਯਾਰ ਤੁਸੀਂ ਬਚਾਓ। ਪਰ ਡੱਲੇਵਾਲ ਸਾਹਿਬ ਦੇ ਵੀ ਸਿਦਕ ਨੇ, ਸਰਕਾਰ ਵੀ ਝੁਕਾ ਲਈ, ਮੀਟਿੰਗ ਵੀ ਆ ਗਈ ਤੇ ਡੱਲੇਵਾਲ ਵੀ ਆਪਣੇ 'ਚ ਮੌਜੂਦ ਹੈ। ਹੁਣ ਇਹਨੂੰ ਕਾਇਮ ਰੱਖਣਾ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ। ਠੀਕ ਹੈ, ਦੋ ਸ਼ਬਦ ਆਪਣੇ ਸੁਖਜੀਤ ਜੀ ਕਰਨਗੇ। ਹਾਂ।
ਮੈਂ ਤਾਂ ਇਹੀ ਬੇਨਤੀ ਕਰਨੀ ਚਾਹੁੰਦਾ ਜੀ ਵੀ ਪਹਿਲਾਂ ਡੱਲੇਵਾਲ ਸਾਹਿਬ ਨੂੰ ਮਨਾ ਕੇ ਫਿਰ ਅਸੀਂ ਛੱਡਾਂਗੇ।
ਨਹੀਂ, ਉਹਨੇ ਤਾਂ ਤੁਹਾਡੇ ਕੋਲੇ ਲਿਆ ਕੇ ਆਂਦੀ ਹੈ ਗੱਲ ਵੀ ਤੁਹਾਡੀ ਸਹਿਮਤੀ ਜ਼ਰੂਰ ਹੈ, ਫਿਰ ਮੈਂ ਉਹ ਕੁਝ ਲਊਂਗਾ। ਤੁਹਾਡੀ ਦੱਸੋ ਸਹਿਮਤੀ?
ਸਹਿਮਤੀ ਹੈ ਜੀ, ਸਹਿਮਤੀ ਹੈ ਜੀ, ਸਹਿਮਤੀ ਹੈ।
ਠੀਕ ਹੈ ਨਾ?
ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਕਾਕਾ ਸਿੰਘ ਨੇ ਸਾਰੀ ਜਾਣਕਾਰੀ ਦੇ ਦਿੱਤੀ ਆ।
ਰੱਖ ਲਓ, ਇੱਥੇ ਹੀ ਰੱਖ ਲਓ।
ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਚਾਹੂੰਗਾ ਕਿ ਜੋ ਫੈਸਲਾ ਐਸਕੇਐਮ ਨਾਨ ਪੋਲੀਟੀਕਲ ਨੇ ਲਿਆ ਸੀ, ਉੱਤੇ ਤੁਸੀਂ ਸਾਰੇ ਫੁੱਲ ਚੜ੍ਹਾਏ। ਉਹਦਾ ਚੌਥਾ ਦਿਨ ਆ, ਮੈਂ ਦੇਖਦਾ ਸੀ ਸਾਡੇ ਦੋ ਤਿੰਨ ਯੋਧਿਆਂ ਦੀ ਜਿਹੜੀ ਸਿਹਤ ਵਿਗੜੀ ਸੀ, ਲੇਕਿਨ ਉਹਨਾਂ ਨੇ ਵੀ ਇੱਥੋਂ ਜਾਣ ਤੋਂ ਇਨਕਾਰ ਕਰ ਦਿੱਤਾ। ਔਰ ਜਿਹੜਾ ਇਹ ਏਡਾ ਵੱਡਾ 121 ਯੋਧਿਆਂ ਦਾ ਮਰਨ ਵਰਤ ਸੀਗਾ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਔਰ ਆਪਣੀਆਂ ਮੰਗਾਂ ਦੀ ਸਪੋਰਟ ਦੇ ਵਿੱਚ, ਉਹ ਦੋਨਾਂ ਜਿਹੜੇ ਫੋਰਮਾਂ ਨੇ, ਦੋਵਾਂ ਜਿਹੜੇ ਐਕਸ਼ਨ ਸੀ, ਉਹਨਾਂ ਨੇ ਕੰਮ ਕੀਤਾ ਕਿ ਡੱਲੇਵਾਲ ਸਾਹਿਬ ਨੂੰ 50 ਦਿਨ ਤੋਂ ਉੱਪਰ ਹੋ ਗਏ ਸੀ ਜਦੋਂ ਆਪਾਂ ਬੈਠੇ ਇੱਥੇ ਆਣ ਕੇ। ਉਹ ਸਰਕਾਰ ਨੂੰ ਲੱਗਾ ਕਿ ਹੁਣ ਤੇ ਬਿਲਕੁਲ ਸਾਰਾ ਕੁਝ ਹਿੱਲ ਗਿਆ, ਹੁਣ 121 ਕੇ ਆਪਾਂ ਜਿਹੜੀ ਸਹਿਮਤੀ ਦਿੱਤੀ ਆ, ਉਹ ਵੀ ਵਧੀਆ ਵਾ। ਔਰ ਜੋ ਸਵੇਰੇ ਡੱਲੇਵਾਲ ਸਾਹਿਬ ਦਾ ਹੁਕਮ ਆਊਗਾ, ਉਹ ਜਿਹੜਾ ਵਾ ਆਪਾਂ ਮੰਨਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ।